Harff Punjabi ਨਾਲ ਜੁੜੇ ਸਭ ਵਿਦਿਆਰਥੀ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦਿਆਂ ਮੈਂ ਦੱਸਣਾ ਚਾਹਾਂਗੀ ਕਿ ਅੱਜ ਅਸੀਂ ਜਿਹੜਾ ਪ੍ਰਸ਼ਨ ਕਰਨ ਲੱਗੇ ਹਾਂ, ਉਹ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ, ਜਿਹੜਾ ਕਿ ਇਸੇ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ B A semester B S C B Com B B A semester ਪਹਿਲਾ ਦੇ ਵਿੱਚ ਆਇਆ ਹੈ। ਮਾਤ ਭਾਸ਼ਾ ਦਾ ਅਧਿਐਨ ਤੇ ਅਧਿਆਪਨ ਪਹਿਲੀ ਭਾਸ਼ਾ ਦੇ ਤੌਰ ਤੇ ਕਿਵੇਂ ਮਹੱਤਵ ਰੱਖਦਾ ਹੈ ਤੇ ਇਸ ਦੀਆਂ ਕੀ ਚੁਣੌਤੀਆਂ ਹਨ। ਮਾਤ ਭਾ ਇਸ ਇਹ ਪ੍ਰਸ਼ਨ ਵੀਹ ਅੰਕਾਂ ਦੇ ਅਨੁਸਾਰ ਤੁਹਾਨੂੰ ਪੇਪਰ 'ਚ ਪੁੱਛਿਆ ਜਾ ਸਕਦਾ ਹੈ। ਅਧਿਐਨ ਤੇ ਅਧਿਆਪਨ ਦੋਨੋਂ ਹੀ ਆ ਸਕਦੇ ਆ। ਅਧਿਐਨ ਮੀਨਸ ਕਿ ਇਹਨੂੰ ਐਜ ਏ ਵਿਦਿਆਰਥੀ ਜੇ ਪੜ੍ਹੀਏ ਕੀ ਲਾਭ ਆ, ਅਧਿਆਪਨ ਜੇ ਪੜ੍ਹਾਇਆ ਜਾਵੇ ਤੇ ਕੀ ਲਾਭ ਆ, ਦੋਨਾਂ ਦਾ ਇੱਕੋ ਹੀ ਮਤਲਬ ਹੈ। ਮਾਤ ਭਾਸ਼ਾ ਮਹੱਤਵਪੂਰਨ ਸਥਾਨ ਰੱਖਦੀ ਹੈ। ਮਨੁੱਖ ਦੇ ਸਰਬਪੱਖੀ ਵਿਕਾਸ ਵਾਸਤੇ ਮਾਤ ਭਾਸ਼ਾ ਦਾ ਜੋ ਜ਼ਰੂਰਤ ਆ, ਉਹ ਇਸ ਨੂੰ ਸੰਪੂਰਨ ਕਰਦੀ ਹੈ। ਭਾਸ਼ਾ ਵਿੱਚ ਮਨ ਦੇ ਭਾਵਾਂ, ਵਿਚਾਰਾਂ ਤੇ ਅਨੁਭਵਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਇੰਜ ਇੱਕ ਮਨੁੱਖ ਨੂੰ ਦੂਜੇ ਮਨੁੱਖ ਨਾਲ ਸੰਪਰਕ ਕਰਾਉਣ ਵਿੱਚ ਭਾਸ਼ਾ ਦਾ ਮਹੱਤਵਪੂਰਨ ਰੋਲ ਹੈ। ਭਾਸ਼ਾ ਮਨੁੱਖ ਦੀ ਸਮਾਜਿਕ ਲੋੜ ਹੈ। ਜਿਵੇਂ ਜਿਉਂਦੇ ਰਹਿਣ ਲਈ ਮਨੁੱਖ ਨੂੰ ਸਾਹ ਲੈਣੇ ਜ਼ਰੂਰੀ ਹਨ, ਉਸੇ ਤਰ੍ਹਾਂ ਸਮਾਜ ਵਿੱਚ ਵਿਚਰਨ ਲਈ ਭਾਸ਼ਾ ਦੀ ਲੋੜ ਹੈ। ਜਿੱਥੋਂ ਤੱਕ ਮਾਤ ਭਾਸ਼ਾ ਦਾ ਸੰਬੰਧ ਹੈ, ਇਹ ਮਨੁੱਖ ਦੇ ਭਾਵਾਂ ਤੇ ਵਿਚਾਰਾਂ ਨੂੰ ਬੜੇ ਸਰਲ, ਸਪਸ਼ਟ ਅਤੇ ਸੁੰਦਰ ਰੂਪ ਵਿੱਚ ਪ੍ਰਗਟ ਕਰਨ ਦੀ ਕਲਾ ਹੈ। ਮਾਤ ਭਾਸ਼ਾ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਮਾਤ ਜਮਾ ਭਾਸ਼ਾ। ਮਾਤ ਦਾ ਅਰਥ ਹੈ ਮਾਂ ਤੇ ਭਾਸ਼ਾ ਦਾ ਅਰਥ ਹੈ ਸੰਚਾਰ ਦਾ ਸਾਧਨ। ਇਸ ਤਰ੍ਹਾਂ ਮਾਤ ਭਾਸ਼ਾ ਦਾ ਅਰਥ ਹੈ ਸੰਚਾਰ ਜਾਂ ਗੱਲਬਾਤ ਦਾ ਉਹ ਸਾਧਨ ਜੋ ਬੱਚੇ ਨੇ ਮਾਂ ਤੋਂ ਪ੍ਰਾਪਤ ਕੀਤਾ ਹੁੰਦਾ ਹੈ। ਇੱਕ ਵਿਦਵਾਨ ਅਨੁਸਾਰ ਮਾਤ ਭਾਸ਼ਾ ਬੱਚੇ ਦੀ ਉਹ ਭਾਸ਼ਾ ਹੈ ਜਿਸ ਦੁਆਰਾ ਉਹ ਸੋਚਦਾ ਹੈ, ਸੁਪਨੇ ਲੈਂਦਾ ਹੈ ਤੇ ਉਹ ਆਪਣੀ ਗੱਲ ਕਹਿ ਸਕਦਾ ਹੈ। ਕੋਲਰਿਜ ਅਨੁਸਾਰ ਮਾਤ ਭਾਸ਼ਾ ਮਨੁੱਖ ਦੇ ਸਰੀਰ ਵਿੱਚ ਧੜਕਦੇ ਦਿਲ ਦੀ ਭਾਸ਼ਾ ਹੈ। ਇਸ ਪ੍ਰਕਾਰ ਮਾਤ ਭਾਸ਼ਾ ਤੋਂ ਭਾਵ ਹੈ ਮਾਂ ਤੋਂ ਗ੍ਰਹਿਣ ਕੀਤੀ ਭਾਸ਼ਾ, ਵਿਰਸੇ ਵਿੱਚ ਪ੍ਰਾਪਤ ਹੋਈ ਭਾਸ਼ਾ ਤੇ ਆਲੇ ਦੁਆਲੇ ਤੋਂ ਨਕਲਾਂ ਰਾਹੀਂ ਸਿੱਖੀ ਭਾਸ਼ਾ ਤੇ ਬੱਚੇ ਨੂੰ ਘਰੇਲੂ ਵਾਤਾਵਰਣ ਤੋਂ ਮਿਲੀ ਭਾਸ਼ਾ। ਮਾਤ ਭਾਸ਼ਾ ਨੂੰ ਪਹਿਲੀ ਭਾਸ਼ਾ, ਸਥਾਨਕ ਭਾਸ਼ਾ ਅਤੇ ਦੇਸੀ ਭਾਸ਼ਾ ਵੀ ਕਿਹਾ ਜਾਂਦਾ ਹੈ, ਜੋ ਮਨੁੱਖ ਨੂੰ ਆਪਣੀ ਮਾਂ ਦੀ ਤਰ੍ਹਾਂ ਪਿਆਰੀ ਹੁੰਦੀ ਹੈ। ਮਾਤ ਭਾਸ਼ਾ ਅਸਲ ਵਿੱਚ ਬੱਚੇ ਦੀ ਜਨਮਜਾਤ ਭਾਸ਼ਾ ਹੁੰਦੀ ਹੈ, ਜਿਸ ਨੂੰ ਬੱਚਾ ਅਚੇਤ ਪੱਧਰ ਉੱਤੇ ਸਿੱਖ ਜਾਂਦਾ ਹੈ। ਭਾਵ ਉਸ ਨੂੰ ਸਿਖਲਾਈ ਨਹੀਂ ਦਿੱਤੀ ਜਾਂਦੀ, ਉਹ ਘਰ ਦੇ ਵਿੱਚ ਹੀ ਆਲੇ ਦੁਆਲੇ ਸ਼ਬਦ ਜਿਹੜੇ ਸੁਣ ਕੇ ਸਿੱਖ ਜਾਂਦਾ ਹੈ।
ਮਾਤ ਭਾਸ਼ਾ ਦੀ ਸਿਖਲਾਈ ਕਿਸੇ ਸਿਸਟਮ ਅਨੁਸਾਰ ਨਹੀਂ ਦਿੱਤੀ ਜਾਂਦੀ, ਇਸ ਲਈ ਕੋਈ ਅਭਿਆਸ ਕਰਨ ਦੀ ਬਹੁਤੀ ਲੋੜ ਨਹੀਂ ਹੁੰਦੀ। ਮਾਤ ਭਾਸ਼ਾ ਦੇ ਅਧਿਐਨ ਤੇ ਅਧਿਆਪਨ ਸੰਬੰਧੀ ਦੋ ਵਿਚਾਰ ਪ੍ਰਚਲਿਤ ਹੈ। ਕੁਝ ਵਿਦਵਾਨਾਂ ਦਾ ਵਿਚਾਰ ਹੈ ਕਿ ਬੱਚੇ ਨੂੰ ਮੁੱਢਲੀ ਸਿੱਖਿਆ ਉਸ ਦੀ ਪਹਿਲੀ ਭਾਸ਼ਾ ਜਾਂ ਮਾਤ ਭਾਸ਼ਾ 'ਚ ਦਿੱਤੀ ਜਾਣੀ ਚਾਹੀਦੀ ਹੈ। ਦੂਜੇ ਪਾਸੇ ਕੁਝ ਵਿਦਵਾਨਾਂ ਦਾ ਵਿਚਾਰ ਹੈ ਕਿ ਮਾਤ ਭਾਸ਼ਾ ਨੂੰ ਦੂਜੀ ਭਾਸ਼ਾ ਵਜੋਂ ਹੀ ਅਧਿਐਨ ਅਤੇ ਅਧਿਆਪਨ ਦਾ ਵਿਸ਼ਾ ਬਣਾਇਆ ਜਾਣਾ ਚਾਹੀਦਾ ਹੈ। ਭਾਵ ਜੇ ਅਸੀਂ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹੀਏ ਕਿ ਬੱਚੇ ਨੂੰ ਜ਼ਰੂਰੀ ਆ ਪੜ੍ਹਨੀ, ਤਾਂ ਉਹਦੀਆਂ ਕੀ ਮੁਸ਼ਕਲਾਂ ਅਤੇ ਕੀ ਲਾਭ ਨੇ, ਅਤੇ ਜੇ ਅਸੀਂ ਇਹ ਸੋਚੀਏ ਕਿ ਅਸੀਂ ਕਿਸੇ ਦੂਜੀ ਸਟੇਟ ਤੋਂ ਆਏ ਹਾਂ ਅਤੇ ਅਸੀਂ ਦੂਜੀ ਭਾਸ਼ਾ ਵਜੋਂ ਪੰਜਾਬੀ ਨੂੰ ਪੜ੍ਹ ਰਹੇ ਹਾਂ, ਤਾਂ ਉਸ ਵੇਲੇ ਕੀ ਲਾਭ ਆ। ਇਹਨਾਂ ਦੋਹਾਂ ਵਿਚਾਰਾਂ ਨੂੰ ਮੁੱਖ ਰੱਖਦੇ ਹੋਏ ਮਾਤ ਭਾਸ਼ਾ ਨੂੰ ਪਹਿਲੀ ਭਾਸ਼ਾ ਵਜੋਂ ਪੜ੍ਹਨ ਪੜ੍ਹਾਉਣ ਦੇ ਮਹੱਤਵ ਜਾਂ ਲੋੜ ਸੰਬੰਧੀ ਸਭ ਤੋਂ ਪਹਿਲਾਂ ਵਿਚਾਰ ਪੇਸ਼ ਕੀਤੇ ਗਏ ਹਨ। ਮਾਤ ਭਾਸ਼ਾ ਨੂੰ ਪਹਿਲੀ ਭਾਸ਼ਾ ਵਜੋਂ ਅਧਿਐਨ ਅਤੇ ਅਧਿਆਪਨ ਦੇ ਕੀ ਲਾਭ ਆ, ਆਓ ਵੇਖੀਏ। ਸਭ ਤੋਂ ਪਹਿਲਾਂ ਇਹ ਕਿ ਜੇ ਅਸੀਂ ਮਾਤ ਭਾਸ਼ਾ ਨੂੰ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹਦੇ ਹਾਂ, ਭਾਵ ਜੇ ਬੱਚਾ ਜਦੋਂ ਸਕੂਲ ਗਿਆ ਅਤੇ ਉਸਨੇ ਸਭ ਤੋਂ ਪਹਿਲਾਂ ਜਾ ਕੇ ਆਪਣੀ ਮਾਤ ਭਾਸ਼ਾ, ਸਮਝ ਲਓ ਪੰਜਾਬੀ ਹੀ ਸਿੱਖਣੀ ਸ਼ੁਰੂ ਕੀਤੀ ਜਾਂ ਪੰਜਾਬੀ ਵਿੱਚ ਹੀ ਮਾਧਿਅਮ ਦੇ ਵਿੱਚ ਹੀ ਪੜ੍ਹਨਾ ਸ਼ੁਰੂ ਕੀਤਾ, ਅਤੇ ਸਭ ਤੋਂ ਪਹਿਲਾਂ ਕੀ ਆ ਕਿ ਮਾਤ ਭਾਸ਼ਾ ਉਹਦੇ ਸਵੈ ਪ੍ਰਗਟਾਵੇ ਲਈ ਜ਼ਰੂਰੀ ਆ। ਮਾਤ ਭਾਸ਼ਾ ਬੜੀ ਸੁਭਾਵਿਕਤਾ, ਸਪਸ਼ਟਤਾ ਨਾਲ ਦੂਜੇ ਤੱਕ ਮਨ ਦੇ ਵਿਚਾਰ ਪ੍ਰਗਟਾਉਣ ਵਿੱਚ ਸਹਾਇਤਾ ਕਰਦੀ ਹੈ। ਇਹ ਮਾਤ ਭਾਸ਼ਾ ਹੈ ਜਿਸ ਵਿੱਚ ਅਸੀਂ ਖੋਲ੍ਹ ਕੇ ਆਪਣੇ ਮਨ ਦਾ ਪ੍ਰਗਟਾਵਾ ਕਰ ਸਕਦੇ ਹਾਂ। ਨੰਬਰ ਟੂ 'ਤੇ ਸਮਾਜਿਕ ਵਿਕਾਸ ਵਿੱਚ ਸਹਾਇਕ। ਜੇ ਸ਼ੁਰੂ ਤੋਂ ਹੀ ਮਾਤ ਭਾਸ਼ਾ ਨੂੰ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹਾਇਆ ਜਾਵੇਗਾ, ਤਾਂ ਕੋਈ ਵੀ ਬੱਚਾ ਜਾਂ ਕੋਈ ਵੀ ਮਨੁੱਖ ਜਿੰਨੀਆਂ ਵੀ ਸਮਾਜਿਕ ਗਤੀਵਿਧੀਆਂ 'ਚ ਹਿੱਸਾ ਲੈਂਦਾ ਹੈ, ਇਸ ਵਾਸਤੇ ਉਹਨੂੰ ਭਾਸ਼ਾ ਦੀ ਲੋੜ ਹੁੰਦੀ ਹੈ, ਅਤੇ ਮਾਤ ਭਾਸ਼ਾ ਵਿੱਚ ਜੇਕਰ ਸਾਡੇ ਅੰਦਰ ਕੋਈ ਯੋਗਤਾ ਵੱਧ ਜਾ ਵੱਧ ਸਕਦੀ ਹੈ, ਉਸ ਨਾਲ ਅਸੀਂ ਸਮਾਜਿਕ ਜੀਵਨ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਨੰਬਰ ਥਰਡ 'ਤੇ ਕਿ ਬੌਧਿਕ ਭਾਸ਼ਾ ਵਿੱਚ ਬੌਧਿਕ ਵਿਕਾਸ 'ਚ ਸਹਾਇਕ। ਮਾਤ ਭਾਸ਼ਾ ਵਿੱਚ ਜੇਕਰ ਅਸੀਂ ਸਿਖਲਾਈ ਲੈਂਦੇ ਹਾਂ ਤਾਂ ਇਸ ਦੇ ਨਾਲ ਸਾਡਾ ਬੌਧਿਕ ਵਿਕਾਸ ਵੱਧਦਾ ਹੈ, ਭਾਵ ਸਾਡੀ ਜਿਹੜੀ ਗਿਆਨ ਦੀਆਂ ਜਾਂ ਸਾਡੀਆਂ ਤਰਕ ਜਿਹੜਾ ਹੈ ਉਸ ਮਜ਼ਬੂਤ ਹੁੰਦਾ ਹੈ। ਬਹੁਤ ਸਾਰੀਆਂ ਵਿੱਦਿਆ ਦੀਆਂ ਪੁਸਤਕਾਂ ਅਤੇ ਚੰਗੇ ਵਿਚਾਰ ਬੱਚੇ ਦੇ ਮਨ ਵਿੱਚ ਮਾਤ ਭਾਸ਼ਾ ਰਾਹੀਂ ਚੰਗੇ ਤਰੀਕੇ ਨਾਲ ਆ ਸਕਦੇ ਹਨ। ਬੱਚੇ ਨੂੰ ਸਿੱਖਿਆ ਸੰਬੰਧੀ ਬੁਨਿਆਦੀ ਗੱਲਾਂ ਕੇਵਲ ਮਾਤ ਭਾਸ਼ਾ ਵਿੱਚ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਸਿਖਾਈਆਂ ਜਾ ਸਕਦੀਆਂ ਹਨ। ਇਸ ਤਰ੍ਹਾਂ ਬੱਚੇ ਦੀ ਮੁੱਢ ਸਿੱਖਿਆ ਦਾ ਮੁੱਢਲਾ ਆਧਾਰ ਮਾਤ ਭਾਸ਼ਾ ਰਾਹੀਂ ਮਜ਼ਬੂਤ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਹੈ ਕਿ ਮਾਤ ਭਾਸ਼ਾ ਸਰੀਰਕ ਵਿਕਾਸ ਵਿੱਚ ਵੀ ਸਹਾਇਕ ਆ। ਮਾਤ ਭਾਸ਼ਾ ਰਾਹੀਂ ਮਨੁੱਖ ਦੇ ਸੁਰ ਯੰਤਰਾਂ ਦਾ ਅਭਿਆਸ ਅਤੇ ਵਿਕਾਸ ਵਧੇਰੇ ਤੇਜ਼ੀ ਨਾਲ ਹੁੰਦਾ ਹੈ ਅਤੇ ਛੋਟੀ ਉਮਰ ਵਿੱਚ ਸਿਖਾਏ ਗਏ ਸ਼ਬਦ ਉਮਰ ਭਰ ਯਾਦ ਰਹਿੰਦੇ ਹਨ।
ਨੰਬਰ ਪੰਜ ਤੇ ਕਿ ਬੱਚੇ ਦੇ ਸਰਬਪੱਖੀ ਵਿਕਾਸ ਵਿੱਚ ਸਹਾਇਕ। ਮਾਤ ਭਾਸ਼ਾ ਬੱਚੇ ਦੀ ਸ਼ਖਸੀਅਤ ਦੇ ਸਰਬਪੱਖੀ ਵਿਕਾਸ 'ਚ ਸਹਾਇਕ ਹੁੰਦੀ ਹੈ। ਬੱਚੇ ਦੇ ਸਕੂਲੀ ਜੀਵਨ ਵਿੱਚ ਅਧਿਆਪਕ ਨਾਲ ਪਹਿਲਾ ਸੰਪਰਕ ਜੇਕਰ ਮਾਤ ਭਾਸ਼ਾ ਵਿੱਚ ਹੋਵੇ ਤਾਂ ਬੱਚਾ ਓਪਰਾਪਨ ਮਹਿਸੂਸ ਨਹੀਂ ਕਰਦਾ। ਮਾਤ ਭਾਸ਼ਾ ਚੰਗੇ ਨਾਗਰਿਕ ਬਣਾਉਣ 'ਚ ਮਦਦ ਕਰਦੀ ਹੈ, ਕਿਉਂਕਿ ਇਸ ਦੀ ਮਦਦ ਨਾਲ ਚੰਗਾ ਸਾਹਿਤ ਅਤੇ ਗਿਆਨ ਪ੍ਰਾਪਤ ਹੋ ਸਕਦਾ ਹੈ। ਦੇਸ਼ ਦੇ ਕਾਨੂੰਨ ਤੇ ਸਮਾਜ ਦੇ ਨਿਯਮ ਜੇਕਰ ਮਾਤ ਭਾਸ਼ਾ 'ਚ ਹੋਣਗੇ ਤਾਂ ਬੱਚੇ ਦੇ ਵਿਕਾਸ ਵਿੱਚ ਸਹਾਇਤਾ ਜ਼ਿਆਦਾ ਹੋਏਗੀ। ਮਾਤ ਭਾਸ਼ਾ ਦੋ ਭਾਸ਼ੀ ਵਿੱਦਿਅਕ ਸਿਖਲਾਈ ਅਧਿਆਪਕ ਅਤੇ ਵਿਦਿਆਰਥੀ ਵਿਚਕਾਰ ਕੁਦਰਤੀ ਢੰਗ ਨਾਲ ਗੱਲਬਾਤ ਕਰਨ ਤੇ ਕਿਸੇ ਗੱਲ ਨੂੰ ਸਮਝਣ ਸਮਝਾਉਣ ਦਾ ਵਧੀਆ ਵਾਤਾਵਰਨ ਪੈਦਾ ਕਰ ਸਕਦੀ ਹੈ। ਉਸ ਤੋਂ ਬਾਅਦ ਹੈ ਕਿ ਮਾਤ ਭਾਸ਼ਾ ਕੰਮ ਕਿੱਤੇ ਸਹਾਇਕ ਹੈ। ਮਾਤ ਭਾਸ਼ਾ ਸਾਡੇ ਵਪਾਰਕ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨ ਦਾ ਸਾਧਨ ਹੈ। ਬੱਚਾ ਨੈਤਿਕ ਕਦਰਾਂ ਕੀਮਤਾਂ ਵਾਲੀਆਂ ਕਹਾਣੀਆਂ ਮਾਤ ਭਾਸ਼ਾ ਤੋਂ ਸਿੱਖਦਾ ਹੈ, ਜੋ ਉਸ ਦੇ ਚਰਿੱਤਰ ਨੂੰ ਪ੍ਰਭਾਵਿਤ ਕਰਦੀਆਂ ਹਨ। ਜਦੋਂ ਉਹ ਆਪਣਾ ਕਾਰ ਵਿਹਾਰ ਕਰਦਾ ਹੈ ਤਾਂ ਮਾਤ ਭਾਸ਼ਾ ਉਸ ਦੇ ਵਿਹਾਰ ਨੂੰ ਪ੍ਰਭਾਵਿਤ ਕਰਦੀ ਹੈ। ਜੇਕਰ ਬੱਚੇ ਨੂੰ ਮਾਤ ਭਾਸ਼ਾ ਵਿੱਚ ਸਿੱਖਿਆ ਦਿੱਤੀ ਜਾਵੇ ਤਾਂ ਉਸ ਨੂੰ ਉਚੇਚੇ ਯਤਨ ਨਹੀਂ ਕਰਨੇ ਪੈਂਦੇ, ਭਾਵ ਉਹਨੂੰ ਬਹੁਤ ਜਲਦੀ ਸਮਝ ਆ ਜਾਂਦੀ ਹੈ। ਮਾਤ ਭਾਸ਼ਾ ਵਿੱਚ ਜੇਕਰ ਕੋਈ ਵਿਦਿਆਰਥੀ ਪੜ੍ਹਾਈ ਲਿਖਾਈ ਸੰਬੰਧੀ ਬੁਨਿਆਦੀ ਯੋਗਤਾ ਪ੍ਰਾਪਤ ਕਰ ਲੈਂਦਾ ਹੈ ਤੇ ਫਿਰ ਦੂਜੀਆਂ ਭਾਸ਼ਾਵਾਂ ਸਮਝਣ ਵਿੱਚ ਵੀ ਉਸ ਨੂੰ ਆਸਾਨੀ ਹੋ ਜਾਂਦੀ ਹੈ। ਮਾਤ ਭਾਸ਼ਾ ਬੱਚੇ ਦੀ ਸ਼ਖਸੀਅਤ ਦੀ ਉਸਾਰੀ ਵਿੱਚ ਮਹੱਤਵਪੂਰਨ ਰੋਲ ਨਿਭਾਉਂਦੀ ਹੈ। ਇਸ ਦੀ ਵਰਤੋਂ ਨਾਲ ਬੱਚੇ ਦੇ ਸਵੈ ਵਿਸ਼ਵਾਸ ਵਿੱਚ ਵਾਧਾ ਹੁੰਦਾ ਹੈ। ਮਾਤ ਭਾਸ਼ਾ ਵੱਖ-ਵੱਖ ਲੋਕਾਂ ਵਿਚਕਾਰ ਆਪਸੀ ਤਾਲਮੇਲ ਅਤੇ ਸਾਂਝ ਬਣਾਉਣ ਦਾ ਵ ਅਹਿਮੀਅਤ ਵੱਡਾ ਸਾਧਨ ਹੈ। ਜਿੱਥੇ ਮਾਤ ਭਾਸ਼ਾ ਆਦਿ ਮਨੁੱਖ ਨੂੰ ਮੰਚ ਆਮ ਮੰਚ ਪ੍ਰਦਾਨ ਕਰਦੀ ਹੈ, ਉੱਥੇ ਜੀਵਨ ਵਿੱਚ ਮਾਤ ਭਾਸ਼ਾ ਦਾ ਵਧੇਰੇ ਰੋਲ ਹੈ। ਪੰਜਾਬ ਵਿੱਚ ਤਾਂ ਸਰਕਾਰੀ ਨੌਕਰੀ ਪ੍ਰਾਪਤ ਕਰਨ ਲਈ ਦਸਵੀਂ ਤੱਕ ਮਾਤ ਭਾਸ਼ਾ ਪੜ੍ਹਨੀ ਲਾਜ਼ਮੀ ਹੈ। ਜੇਕਰ ਮਾਤ ਭਾਸ਼ਾ ਵਿੱਚ ਬੱਚੇ ਨੂੰ ਸਿੱਖਿਆ ਦਿੱਤੀ ਜਾਵੇ, ਉਸ ਨੂੰ ਉਚੇਚੇ ਯਤਨ ਨਹੀਂ ਕਰਨੇ ਪੈਣਗੇ, ਕਿਉਂਕਿ ਇਸ ਉਹ ਸਕੂਲ ਆਉਣ ਤੋਂ ਪਹਿਲਾਂ ਹੀ ਬੱਚਾ ਆਪਣੀ ਮਾਤ ਭਾਸ਼ਾ ਤੋਂ ਚੰਗੀ ਤਰ੍ਹਾਂ ਜਾਣੂ ਹੋ ਜਾਏਗਾ, ਜਿਸ ਦੇ ਸਿੱਟੇ ਵਜੋਂ ਉਸਨੂੰ ਸਕੂਲੀ ਪੜ੍ਹਾਈ ਦਾ ਲਾਭ ਪਹਿਲੇ ਦਿਨ ਤੋਂ ਹੀ ਹੋਣਾ ਸ਼ੁਰੂ ਹੋ ਜਾਏਗਾ ਅਤੇ ਉਸ ਦਾ ਮਾਨਸਿਕ ਵਿਕਾਸ ਰੁਕੇਗਾ ਨਹੀਂ। ਉਹ ਹਰੇਕ ਗੱਲ ਨੂੰ ਬੜੀ ਛੇਤੀ ਸਮਝ ਜਾਵੇਗਾ ਅਤੇ ਬੜੀ ਚੰਗੀ ਤਰ੍ਹਾਂ ਉਸਨੂੰ ਗੱਲ ਜਿਹੜੀ ਹੈ ਸਮਝ ਵਿੱਚ ਆ ਜਾਏਗੀ। ਇਸੇ ਤਰ੍ਹਾਂ ਮਾਤ ਭਾਸ਼ਾ ਨੂੰ ਜੇਕਰ ਅਸੀਂ ਸਿੱਖਿਆ ਦੇ ਮਾਧਿਅਮ ਵਜੋਂ ਪੜ੍ਹਾਂਗੇ ਤਾਂ ਸਾਨੂੰ ਬਹੁਤ ਸਾਰੇ ਸੰਕਲਪ ਛੇਤੀ ਸਮਝ ਆ ਜਾਣਗੇ। ਕਿਸੇ ਵਿਅਕਤੀ ਨੂੰ ਆਦਰਸ਼ਕ ਸਿੱਖਿਆ ਉਸਦੀ ਮਾਤ ਭਾਸ਼ਾ 'ਚ ਦਿੱਤੀ ਜਾ ਸਕਦੀ ਹੈ। ਜਿਹੜੇ ਵਿਸ਼ੇ ਕਿਸੇ ਦੂਸਰੀ ਭਾਸ਼ਾ ਵਿੱਚ ਸਮਝਣੇ ਮੁਸ਼ਕਲ ਹਨ, ਉਹ ਮਾਤ ਭਾਸ਼ਾ 'ਚ ਸੌਖੇ ਤਰੀਕੇ ਨਾਲ ਸਮਝੇ ਜਾ ਸਕਦੇ ਹਨ। ਇਸ ਨਾਲ ਬੱਚੇ ਨੂੰ ਆਪਣੇ ਸਾਹਿਤ ਅਤੇ ਸੱਭਿਆਚਾਰ ਬਾਰੇ ਵੀ ਜਾਣਕਾਰੀ ਮਿਲੇਗੀ। ਮਾਤ ਭਾਸ਼ਾ ਦੀ ਸਿੱਖਿਆ ਦੁਆਰਾ ਚੰਗੇ ਵਿਗਿਆਨਕ, ਚੰਗੇ ਲੇਖਕ, ਚੰਗੇ ਖੋਜੀ ਅਤੇ ਚੰਗੇ ਨਾਗਰਿਕ ਬਣਾਏ ਜਾ ਸਕਦੇ ਹਨ।
ਇਹ ਤਾਂ ਸੀ ਕੁਝ ਗੱਲਾਂ ਕਿ ਜੇ ਅਸੀਂ ਮਾਤ ਭਾਸ਼ਾ ਨੂੰ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹੀਏ ਤਾਂ ਸਾਨੂੰ ਕੀ ਲਾਭ ਹੋਏਗਾ। ਹੁਣ ਅਸੀਂ ਇਸੇ ਹੀ ਵਿਸ਼ੇ ਦੇ ਵਿਰੋਧ ਵਿੱਚ ਗੱਲ ਕਰਨ ਲੱਗੇ ਹਾਂ ਕਿ ਮਾਤ ਭਾਸ਼ਾ ਨੂੰ ਜੇਕਰ ਅਸੀਂ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹ ਕੇ ਬਾਕੀ ਭਾਸ਼ਾਵਾਂ ਨੂੰ ਸਿੱਖਣਾ ਛੱਡ ਦਈਏ ਜਾਂ ਉਹਨਾਂ ਵੱਲ ਧਿਆਨ ਨਾ ਦਈਏ, ਤਾਂ ਫਿਰ ਕੀ ਨੁਕਸਾਨ ਆ। ਸਭ ਤੋਂ ਪਹਿਲਾਂ ਕਿ ਮਾਤ ਭਾਸ਼ਾ ਪੰਜਾਬੀ ਜੇਕਰ ਅਸੀਂ ਪੜ੍ਹੀਏ ਅਤੇ ਬਾਕੀ ਭਾਸ਼ਾਵਾਂ ਨੂੰ ਨਾ ਸਿੱਖੀਏ ਜਾਂ ਘੱਟ ਧਿਆਨ ਦਈਏ ਜਾਂ ਸਾਡੀਆਂ ਦੂਜੀਆਂ ਤੀਜੀਆਂ ਭਾਸ਼ਾਵਾਂ ਦੇ ਤੌਰ 'ਤੇ ਪੜ੍ਹੀਏ, ਅਤੇ ਇਕੱਲੀ ਮਾਤ ਭਾਸ਼ਾ ਪੜ੍ਹਨ ਨਾਲ ਮਨੁੱਖ ਦਾ ਵਿਕਾਸ ਸੰਭਵ ਨਹੀਂ ਹੈ। ਪੰਜਾਬੀ ਦੇ ਅੱਧੇ ਅਧਿਐਨ ਅਤੇ ਅਧਿਆਪਨ ਵਿੱਚ ਵੱਡੀ ਸਮੱਸਿਆ, ਇਸ ਵਿੱਚ ਰੁਜ਼ਗਾਰ ਦੇ ਮੌਕੇ ਬਹੁਤ ਘੱਟ ਹਨ। ਇਸ ਦਾ ਵਿਕਾਸ ਇਸ ਢੰਗ ਨਾਲ ਹੋਇਆ ਹੈ ਕਿ ਰੁਜ਼ਗਾਰ ਦਾ ਆਧਾਰ ਨਹੀਂ ਬਣਾਇਆ ਗਿਆ, ਇਸ ਲਈ ਬੱਚੇ ਇਸ ਦਾ ਅਧਿਐਨ ਅਤੇ ਅਧਿਆਪਨ ਕਰਨ ਤੋਂ ਝਿਜਕਦੇ ਹਨ। ਗੁਣਾਤਮਕ ਸਿੱਖਿਆ ਦੀ ਪਹਿਲੀ ਪ੍ਰਾਪਤੀ ਇਹ ਹੋਣੀ ਚਾਹੀਦੀ ਹੈ ਕਿ ਉਹ ਰੁਜ਼ਗਾਰ ਦੇਣ ਦੇ ਕਾਬਿਲ ਹੋਵੇ। ਉਸ ਤੋਂ ਬਾਅਦ ਜੇਕਰ ਅਸੀਂ ਪੰਜਾਬੀ ਨੂੰ ਉਚੇਰੀ ਸਿੱਖਿਆ ਦੇ ਮਾਧਿਅਮ ਵਿੱਚ ਦੇ ਤੌਰ 'ਤੇ ਪੜ੍ਹਾਂਗੇ, ਅਤੇ ਜਿਹੜੇ ਵਿਦਿਆਰਥੀ ਸਕੂਲਾਂ 'ਚ ਪੰਜਾਬੀ ਪੜ੍ਹੇ ਹੁੰਦੇ ਹਨ, ਉਹਨਾਂ ਲਈ ਵੱਡੀਆਂ ਸੰਸਥਾਵਾਂ 'ਚ ਦਾਖਲਾ ਲੈਣਾ ਮੁਸ਼ਕਲ ਹੋ ਜਾਂਦਾ ਹੈ। ਮਾਤ ਭਾਸ਼ਾ ਵਿੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਲਈ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਕਲਾਸਾਂ ਵਿੱਚ ਵੱਖ-ਵੱਖ ਵਿਸ਼ਿਆਂ ਨੂੰ ਸਮਝਣਾ ਕਠਿਨ ਹੋ ਜਾਂਦਾ ਹੈ। ਇਹਨਾਂ ਵਿਸ਼ਿਆਂ ਸੰਬੰਧੀ ਪੰਜਾਬੀ ਭਾਸ਼ਾ ਜਾਂ ਮਾਤ ਭਾਸ਼ਾ 'ਚ ਮਿਆਰੀ ਪੁਸਤਕਾਂ ਆਸਾਨੀ ਨਾਲ ਨਹੀਂ ਮਿਲਦੀਆਂ। ਮੈਂ ਵਿਦਿਆਰਥੀਆਂ ਨੂੰ ਦੱਸਣਾ ਚਾਹਾਂਗੀ ਕਿ ਇਸ ਪ੍ਰਸ਼ਨ ਦੇ ਅਸੀਂ ਇਸ ਪਹਿਲੂ ਨੂੰ ਗੱਲ ਕਰ ਰਹੇ ਹਾਂ ਕਿ ਜੇ ਪੰਜਾਬੀ ਨੂੰ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹਿਆ ਜਾਏ, ਉਹਦੇ ਕੀ ਲਾਭ ਹੈ, ਅਸੀਂ ਉੱਪਰ ਕਰ ਰਹੇ ਹਾਂ, ਅਤੇ ਜੇ ਉਸਨੂੰ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹਿਆ ਜਾਏ ਤਾਂ ਕੀ ਨੁਕਸਾਨ ਹੈ, ਅਸੀਂ ਹੁਣ ਉਹ ਕਰ ਰਹੇ ਹਾਂ। ਵਿਦੇਸ਼ ਜਾਣ ਦੀ ਰੁਚੀ ਅੱਜ ਕੱਲ੍ਹ ਬਹੁਤ ਪ੍ਰਬਲ ਹੈ, ਲੇਕਿਨ ਜਿਹੜੇ ਲੋਕ ਕੇਵਲ ਮਾਤ ਭਾਸ਼ਾ ਹੀ ਜਾਣਦੇ ਹਨ, ਉਹਨਾਂ ਨੂੰ ਵਿਦੇਸ਼ਾਂ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਿਦੇਸ਼ਾਂ ਵਿੱਚ ਜਾ ਕੇ ਕੇਵਲ ਮਾਤ ਭਾਸ਼ਾ ਦੀ ਜਾਣਕਾਰੀ ਹੋਵੇ ਤਾਂ ਉੱਥੋਂ ਦੀ ਭਾਸ਼ਾ ਸਿੱਖਣੀ ਮਨੁੱਖ ਦੀ ਲੋੜ ਬਣ ਜਾਂਦੀ ਹੈ। ਇੰਜੀਨੀਅਰਿੰਗ, ਡਾਕਟਰੀ ਆਦਿ ਕਰਨ ਵਾਲੇ ਵਿਦਿਆਰਥੀਆਂ ਨੂੰ ਮਾਤ ਭਾਸ਼ਾ ਦੀ ਸਿਖਲਾਈ ਨਾਲ ਬਹੁਤਾ ਲਾਭ ਨਹੀਂ ਹੁੰਦਾ, ਕਿਉਂਕਿ ਇਹਨਾਂ ਖੇਤਰਾਂ 'ਚ ਪੰਜਾਬੀ ਭਾਸ਼ਾ ਦੁਆਰਾ ਸੰਚਾਰ ਸੰਭਵ ਨਹੀਂ। ਇਸ ਲਈ ਦੂਜੀ ਭਾਸ਼ਾ ਨੂੰ ਸਿੱਖਣਾ ਲਾਜ਼ਮੀ ਹੈ, ਕਿਉਂਕਿ ਮਾਤ ਭਾਸ਼ਾ ਦੇ ਗਿਆਨ ਰਾਹੀਂ ਪੰਜਾਬ ਤੋਂ ਬਾਹਰਲੇ ਰਾਜਾਂ ਵਿੱਚ ਰੁਜ਼ਗਾਰ ਪ੍ਰਾਪਤੀ ਸੰਭਵ ਨਹੀਂ ਹੈ। ਇੰਟਰਨੈਟ ਰਾਹੀਂ ਸਾਰੀ ਦੁਨੀਆ ਇੱਕ ਨੈਟਵਰਕ ਨਾਲ ਜੁੜ ਗਈ ਹੈ। ਇੰਟਰਨੈਟ ਤੋਂ ਹਰ ਇੱਕ ਵਿਸ਼ੇ ਸੰਬੰਧੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਪਰੰਤੂ ਇਹ ਜਾਣਕਾਰੀ ਬਹੁਤਾ ਕਰਕੇ ਅੰਗਰੇਜ਼ੀ ਭਾਸ਼ਾ 'ਚ ਹੁੰਦੀ ਹੈ। ਇਸ ਲਈ ਇੰਟਰਨੈਟ ਅੰਗਰੇਜ਼ੀ ਭਾਸ਼ਾ ਰਾਹੀਂ ਦਾ ਵਧੇਰੇ ਲਾਭ ਅੰਗਰੇਜ਼ੀ ਭਾਸ਼ਾ ਰਾਹੀਂ ਸਿੱਖਿਆ ਜਾ ਸਕਦਾ ਹੈ। ਪੰਜਾਬੀ ਮਾਤ ਭਾਸ਼ਾ ਵਿੱਚ ਜੇਕਰ ਅਸੀਂ ਗਿਆਨ ਪ੍ਰਾਪਤ ਕਰ ਰਹੇ ਹਾਂ ਤਾਂ ਸਾਨੂੰ ਕੰਪਿਊਟਰ ਅਤੇ ਇੰਟਰਨੈਟ ਤੋਂ ਮੁਕੰਮਲ ਜਾਣਕਾਰੀ ਪੰਜਾਬੀ ਵਿੱਚ ਹਾਸਲ ਨਹੀਂ ਹੁੰਦੀ। ਇਹ ਇੱਕ ਨੁਕਸਾਨ ਹੈ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦੇ ਤੌਰ 'ਤੇ ਪੜ੍ਹਨ ਦਾ। ਪੰਜਾਬ ਵਿੱਚ ਅਜਿਹੇ ਸਕੂਲਾਂ ਦੀ ਭਰਮਾਰ ਹੈ ਜਿੱਥੇ ਅੰਗਰੇਜ਼ੀ ਭਾਸ਼ਾ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ। ਇਹਨਾਂ ਸਕੂਲਾਂ 'ਚ ਪੰਜਾਬੀ ਬੋਲਣ ਦੀ ਮਨਾਹੀ ਹੁੰਦੀ ਹੈ। ਅਜਿਹੇ ਵਾਤਾਵਰਨ ਵਿੱਚ ਮਾਤ ਭਾਸ਼ਾ ਦੀ ਵਰਤੋਂ ਕਰਨ ਵਾਲੇ ਵਿਦਿਆਰਥੀਆਂ ਨੂੰ ਹੀਣ ਭਾਵਨਾ ਦਾ ਅਹਿਸਾਸ ਹੁੰਦਾ ਹੈ।
ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਜਿਹੜੀ ਪੰਜਾਬੀ ਭਾਸ਼ਾ ਹੈ, ਜੇਕਰ ਅਸੀਂ ਇਸ ਨੂੰ ਪਹਿਲੀ ਭਾਸ਼ਾ ਦੇ ਤੌਰ ਤੇ ਪੜ੍ਹਦੇ ਹਾਂ ਤੇ ਅਗਲੀ ਮੁਸ਼ਕਲ ਕੀ ਆ? ਇਹ ਹੈ ਕਿ ਕਿਸੇ ਵਿੱਦਿਅਕ ਅਦਾਰੇ ਨਾਲ ਸੰਬੰਧਿਤ ਅਧਿਆਪਕ ਜਾਂ ਮਾਹਿਰ ਮਹਿਮਾਨ ਵਿਦਵਾਨ ਜਦੋਂ ਪੰਜਾਬ ਤੋਂ ਬਾਹਰ ਹੋਰਨਾਂ ਰਾਜਾਂ ਜਾਂ ਦੇਸ਼ਾਂ ਦੇ ਕਿਸੇ ਵਿੱਦਿ ਵਿੱਦਿਅਕ ਅਦਾਰਿਆਂ ਵਿੱਚ ਵਿਚਾਰ ਵਟਾਂਦਰੇ ਲਈ ਜਾਂਦੇ ਹਨ, ਤਾਂ ਉੱਥੇ ਮਾਤ ਭਾਸ਼ਾ ਪੰਜਾਬੀ ਦੀ ਵਰਤੋਂ ਨਹੀਂ ਕਰ ਸਕਦੇ, ਕਿਉਂਕਿ ਉੱਥੋਂ ਦੇ ਬੁਲਾਰੇ ਉਸਨੂੰ ਸਮਝ ਨਹੀਂ ਜਾ ਪਾਉਂਦੇ। ਇਸ ਲਈ ਮਾਤ ਭਾਸ਼ਾ ਦੀ ਵਰਤੋਂ ਰਾਹੀਂ ਹਰ ਜਗ੍ਹਾ ਸੰਚਾਰ ਸੰਭਵ ਨਾ ਹੋਣ ਕਰਕੇ ਸਾਨੂੰ ਮਾਤ ਭਾਸ਼ਾ ਦੇ ਅਧਿਐਨ ਅਤੇ ਅਧਿਆਪਨ ਨਾਲ ਜੁੜੀ ਪੜ੍ਹਾਈ ਵਿੱਚ ਜਿਹੜੀ ਹੈ ਸਮੱਸਿਆ ਆ ਉਹ ਆਉਂਦੀ ਹੈ। ਇੱਥੇ ਮੈਂ ਜੇਕਰ ਆਪਾਂ ਸੋਚੀਏ ਤਾਂ ਸ਼ਬਦ ਥੋੜ੍ਹਾ ਜਿਹਾ ਰਾ ਰਾਂਝਾ ਨਹੀਂ ਹੈ, ਰਾਜਾ ਹੋਣਾ ਚਾਹੀਦਾ, ਇਹ ਠੀਕ ਕਰ ਲੈਣਾ। ਇਸ ਲਈ ਮਾਤ ਭਾਸ਼ਾ ਦੀ ਵਰਤੋਂ ਰਾਹੀਂ ਹਰ ਜਗ੍ਹਾ ਸੰਚਾਰ ਸੰਭਵ ਨਾ ਹੋਣ ਕਰਕੇ ਸਾਨੂੰ ਮਾਤ ਭਾਸ਼ਾ ਦੇ ਅਧਿਐਨ ਅਤੇ ਅਧਿਆਪਨ ਨਾਲ ਸਮੱਸਿਆ ਆਉਂਦੀ ਹੈ। ਇਹ ਤਾਂ ਸੀ ਵਿਦਿਆਰਥੀਓ ਪਹਿਲਾ ਪਾਰਟ ਕਿ ਪੰਜਾਬੀ ਨੂੰ ਜੇਕਰ ਪਹਿਲੀ ਭਾਸ਼ਾ ਦੇ ਤੌਰ ਤੇ ਪੜ੍ਹਿਆ ਜਾਏ ਕੀ ਲਾਭ ਆ, ਤੇ ਜੇ ਦੂਜੀ ਭਾਸ਼ਾ ਪਹਿਲੀ ਭਾਸ਼ਾ ਦੇ ਤੌਰ ਤੇ ਪੜ੍ਹਿਆ ਜਾਏ ਤੇ ਕੀ ਨੁਕਸਾਨ ਹੈ। ਹੁਣ ਇਹਦਾ ਹੀ ਅਗਲਾ ਹਿੱਸਾ ਹੈ ਕਿ ਪੰਜਾਬੀ ਭਾਸ਼ਾ ਦਾ ਦੂਜੀ ਭਾਸ਼ਾ ਵਜੋਂ ਜੇ ਅਧਿਐਨ ਤੇ ਅਧਿਆਪਨ ਕਰਦੇ ਹਾਂ ਤੇ ਕਿੰਨਾ ਕੁ ਮਹੱਤਵਪੂਰਨ ਹੈ ਤੇ ਇਸ ਵਿੱਚ ਮੁਸ਼ਕਲਾਂ ਕੀ ਆ। ਦੂਜੀ ਭਾਸ਼ਾ ਦੇ ਅਜਿਹੀ ਭਾਸ਼ਾ ਹੈ ਜਿਹੜੀ ਪਹਿਲੀ ਭਾਸ਼ਾ ਜਾਂ ਮਾਤ ਭਾਸ਼ਾ ਤੋਂ ਬਾਅਦ ਸਿੱਖਦੇ ਹਾਂ। ਜਿਵੇਂ ਮੰਨ ਲਓ ਇੱਕ ਪੰਜਾਬ ਦਾ ਬੱਚਾ ਆ, ਉਹਨੇ ਪਹਿਲਾਂ ਪੰਜਾਬੀ ਸਿੱਖੀ ਆ ਤੇ ਉਸ ਤੋਂ ਬਾਅਦ ਉਹ ਜਿਹੜੀ ਭਾਸ਼ਾ ਸਿੱਖੂਗਾ ਉਸ ਨੂੰ ਉਹ ਦੂਜੀ ਭਾਸ਼ਾ ਕਹੇਗਾ। ਦੂਜੀ ਭਾਸ਼ਾ ਉਚੇਤ ਪੱਧਰ ਉੱਤੇ ਸਿੱਖੀ ਜਾਂਦੀ ਹੈ। ਇਸ ਨੂੰ ਸਿੱਖਣ ਲਈ ਉਚੇਚੇ ਯਤਨਾਂ ਦੀ ਲੋੜ ਹੁੰਦੀ ਹੈ। ਦੂਜੇ ਸ਼ਬਦਾਂ 'ਚ ਅਸੀਂ ਕਹਿ ਸਕਦੇ ਹਾਂ ਕਿ ਪਹਿਲੀ ਪਹਿਲੀ ਭਾਸ਼ਾ ਜਿਹੜੀ ਹੈ ਉਸ ਨੂੰ ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਗੈਰ ਪੰਜਾਬੀ ਲੋਕ ਜਦੋਂ ਪੰਜਾਬੀ ਭਾਸ਼ਾ ਨੂੰ ਸਿੱਖਦੇ ਨੇ ਤੇ ਉਹ ਉਹਨਾਂ ਵਾਸਤੇ ਦੂਜੀ ਭਾਸ਼ਾ ਹੋ ਜਾਂਦੀ ਹੈ, ਤੇ ਦੂਜੀ ਭਾਸ਼ਾ ਦੇ ਤੌਰ ਤੇ ਉਹਨਾਂ ਨੇ ਪੰਜਾਬੀ ਨੂੰ ਕਿੱਦਾਂ ਸਿੱਖਣਾ ਆ, ਇਹ ਅਸੀਂ ਇੱਥੇ ਪੜ੍ਹਨਾ ਹੈ। ਜਿੱਥੇ ਪਹਿਲੀ ਭਾਸ਼ਾ ਵਿੱਚ ਵਿਅਕਤੀ ਜ਼ਿਆਦਾ ਮੁਹਾਰਤ ਹਾਸਲ, ਪਹਿਲੀ ਭਾਸ਼ਾ ਤੋਂ ਭਾਵੇਂ ਮਾਤ ਭਾਸ਼ਾ, ਉਹਦੇ ਵਿੱਚ ਉਹ ਜ਼ਿਆਦਾ ਮੁਹਾਰਤ ਹਾਸਲ ਕਰ ਲੈਂਦਾ ਹੈ। ਦੂਜੀ ਭਾਸ਼ਾ ਨੂੰ ਸਿੱਖਣਾ ਕਈ ਵਿਅਕਤੀਆਂ ਦੀ ਉਮਰ ਭਰ ਦੀ ਪ੍ਰਕਿਰਿਆ ਹੋ ਨਿਬੜਦਾ ਹੈ। ਭਾਵ ਦੂਜੀ ਭਾਸ਼ਾ ਵਿੱਚ ਮਾਤ ਭਾਸ਼ਾ ਵਰਗੀ ਮੁਹਾਰਤ ਹਾਸਲ ਕਰਨਾ ਮੁਸ਼ਕਲ ਹੁੰਦਾ ਹੈ। ਮੰਨ ਲਓ ਜੇ ਸਾਨੂੰ ਪੰਜਾਬੀ ਸਾਡੀ ਮਾਤ ਭਾਸ਼ਾ ਆ ਤੇ ਅੰਗਰੇਜ਼ੀ ਜਾਂ ਹਿੰਦੀ ਸਾਡੇ ਵਾਸਤੇ ਸਿੱਖਣੀ ਓਨੀ ਆਸਾਨ ਨਹੀਂ ਹੈ ਜਿੰਨੀ ਪੰਜਾਬੀ ਹੈ। ਵਿਦਵਾਨਾਂ ਦਾ ਵਿਚਾਰ ਹੈ ਕਿ ਉਮਰ ਦੇ ਜਿੰਨੇ ਛੇਤੀ ਪੜਾਅ ਵਿੱਚ ਦੂਜੀ ਭਾਸ਼ਾ ਸਿੱਖ ਲਈ ਜਾਵੇ, ਓਨੀ ਛੇਤੀ ਇਸ ਵਿੱਚ ਮੁਹਾਰਤ ਪ੍ਰਾਪਤ ਕੀਤੀ ਜਾ ਸਕਦੀ ਹੈ। ਬਹੁਤ ਸਾਰੇ ਵਿਦਵਾਨਾਂ ਦਾ ਮੰਨਣਾ ਹੈ ਕਿ ਮਾਤ ਭਾਸ਼ਾ ਪੰਜਾਬੀ ਨੂੰ ਦੂਜੀ ਭਾਸ਼ਾ ਵਜੋਂ ਅਧਿਐਨ ਅਧਿਆਪਨ ਦਾ ਵਿਸ਼ਾ ਬਣਾਇਆ ਜਾਣਾ ਚਾਹੀਦਾ ਹੈ, ਪਹਿਲੀ ਭਾਸ਼ਾ ਵਜੋਂ ਨਹੀਂ। ਪਹਿਲੀ ਭਾਸ਼ਾ ਜਾਂ ਮਾਤ ਭਾਸ਼ਾ ਨੂੰ ਸਿੱਖਿਆ ਦਾ ਮਾਧਿਅਮ ਬਣਾਉਣ ਦੇ ਰਾਹ ਵਿੱਚ ਬੜੀਆਂ ਮੁਸ਼ਕਲਾਂ ਹਨ।
ਪੰਜਾਬ ਵਿੱਚ ਹਰ ਸਾਲ ਦੂਜੇ ਰਾਜਾਂ ਜਿਵੇਂ ਬਿਹਾਰ, ਗੁਜਰਾਤ, ਉੜੀਸਾ ਤੋਂ ਅਨੇਕਾਂ ਲੋਕ ਜੀਵਨ ਨਿਰਵਾਹ ਕਰਨ ਲਈ ਆਉਂਦੇ, ਇੱਥੇ ਵਸ ਜਾਂਦੇ ਹਨ। ਉਹਨਾਂ ਲੋਕਾਂ ਲਈ ਪੰਜਾਬੀ ਨੂੰ ਦੂਜੀ ਭਾਸ਼ਾ ਵਜੋਂ ਜਾਣਨਾ ਲਾਜ਼ਮੀ ਹੋ ਜਾਂਦਾ ਹੈ। ਇਹਨਾਂ ਲਈ ਪੰਜਾਬੀ ਨੂੰ ਦੂਜੀ ਭਾਸ਼ਾ ਵਜੋਂ ਅਧਿਐਨ ਅਧਿਆਪਨ ਦਾ ਵਿਸ਼ਾ ਬਣਾਇਆ ਜਾਣਾ ਚਾਹੀਦਾ ਹੈ। ਇਹਨਾਂ ਲਈ ਦੂਜੀ ਭਾਸ਼ਾ ਦਾ ਵਿਸ਼ੇਸ਼ ਮਹੱਤਵ ਹੈ ਅਤੇ ਇਸ ਵਿੱਚ ਇਹ ਲਾਭ ਹੋ ਸਕਦੇ ਹਨ। ਨੰਬਰ ਇੱਕ 'ਤੇ ਜਿਹੜੇ ਲੋਕ ਦੂਸਰੇ ਪ੍ਰਾਂਤਾਂ ਵਿੱਚੋਂ ਪੰਜਾਬ ਵਿੱਚ ਆਏ ਹਨ, ਜੇਕਰ ਉਹ ਪੰਜਾਬੀ ਨੂੰ ਦੂਜੀ ਭਾਸ਼ਾ ਵਜੋਂ ਹੋਂਦ ਵਿੱਚ ਲਿਆਉਂਦੇ ਹਨ ਤਾਂ ਉਹਨਾਂ ਦਾ ਪੰਜਾਬੀ ਭਾਸ਼ਾ ਦੇ ਬੁਲਾਰਿਆਂ ਨਾਲ, ਆਹ ਠੀਕ ਕਰ ਰਹੇ ਹੋ, ਬੁਲਾਰਿਆਂ ਲਿਖਿਆ ਨਾ, ਬੁਲਾਰੇ ਮਤਲਬ ਬੋਲਣ ਵਾਲੇ, ਨਾਲ ਸੰਪਰਕ ਸੌਖਾ ਹੋ ਜਾਏਗਾ। ਉਹ ਪੰਜਾਬ ਦੇ ਸੁਚੇਤ ਨਾਗਰਿਕ ਬਣਨ ਦੇ ਯੋਗ ਹੋ ਜਾਣਗੇ, ਆਪਣੇ ਹੱਕਾਂ ਦੀ ਵਰਤੋਂ ਕਰ ਸਕਣਗੇ, ਸਰਕਾਰੀ ਅਤੇ ਗੈਰ ਸਰਕਾਰੀ ਦਫ਼ਤਰਾਂ 'ਚ ਆਪਣੇ ਹੱਥੀਂ ਕਾਰ ਵਿਹਾਰ ਦੇ ਪੱਤਰ ਲਿਖਣ ਦੇ ਯੋਗ ਹੋ ਜਾਣਗੇ। ਮੰਨ ਲਓ ਜਿਵੇਂ ਬਿਹਾਰ ਜਾਂ ਯੂਪੀ ਤੋਂ ਸਾਡੇ ਕੋਲ ਬਹੁਤ ਸਾਰੇ ਵਰਕਰਸ ਆਉਂਦੇ ਨੇ ਅਤੇ ਜੇ ਉਹ ਇੱਥੇ ਆ ਕੇ ਪੰਜਾਬੀ ਸਿੱਖ ਲੈਂਦੇ ਨੇ ਦੂਜੀ ਭਾਸ਼ਾ ਦੇ ਤੌਰ 'ਤੇ, ਤਾਂ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਆ। ਉਸ ਤੋਂ ਬਾਅਦ ਦੂਜੀ ਭਾਸ਼ਾ ਦੇ ਤੌਰ 'ਤੇ ਪੰਜਾਬੀ ਨੂੰ ਸਮਝਣ ਵਾਲੇ ਗੈਰ ਪੰਜਾਬੀ ਲੋਕਾਂ ਵੱਲੋਂ ਦੂਜੀ ਭਾਸ਼ਾ ਦੇ ਤੌਰ 'ਤੇ ਪੰਜਾਬੀ ਦਾ ਅਧਿਐਨ ਜਾਂ ਅਧਿਆਪਨ ਕਰਨ ਨਾਲ ਉਹਨਾਂ ਦੇ ਇੱਥੇ ਰੁਜ਼ਗਾਰ ਛੇਤੀ ਮਿਲ ਜਾਂਦਾ, ਕਿਉਂਕਿ ਉਹਨਾਂ ਦੀ ਭਾਸ਼ਾ ਪੰਜਾਬੀ ਹੋਣ ਕਰਕੇ ਉਹਨਾਂ ਨੂੰ ਇੱਥੋਂ ਦੇ ਕਾਰਖਾਨਿਆਂ ਵਾਲੇ, ਇੱਥੋਂ ਦੇ ਕੋਈ ਹੋਰ ਕੋਈ ਹਸਪਤਾਲ, ਕੋਈ ਵੀ ਦਫ਼ਤਰ ਆਪਣਾ ਕੰਮ ਉਹਨਾਂ ਨੂੰ ਉਹਨਾਂ ਨੂੰ ਕੰਮ ਦੇ ਸਕਦੇ ਨੇ, ਕਿਉਂਕਿ ਉਹ ਇੱਥੋਂ ਦੀ ਭਾਸ਼ਾ ਜਾਣਦੇ। ਦੂਜੀ ਭਾਸ਼ਾ ਦੇ ਤੌਰ 'ਤੇ ਪੰਜਾਬੀ ਨੂੰ ਪੜ੍ਹਨ ਵਾਲੇ ਗੈਰ ਪੰਜਾਬੀ ਲੋਕ ਹੌਲੀ ਹੌਲੀ ਇੰਨੀ ਜ਼ਿਆਦਾ ਸਿੱਖ ਜਾਂਦੇ ਆ ਪੰਜਾਬੀ ਕਿ ਸਾਹਿਤ ਪੜ੍ਹਨ ਦੇ ਯੋਗ ਹੋ ਜਾਂਦੇ ਹਨ। ਉਹਨਾਂ ਦੀ ਸੋਚ ਦਾ ਦਾਇਰਾ ਵੱਧ ਜਾਂਦਾ ਹੈ। ਉਹ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਵਜੋਂ ਬੋਲ ਸਕਦੇ ਹਨ, ਪੜ੍ਹ ਸਕਦੇ ਹਨ ਅਤੇ ਸਮਝ ਸਕਦੇ ਹਨ। ਦੂਜੀ ਭਾਸ਼ਾ ਦੇ ਤੌਰ 'ਤੇ ਪੰਜਾਬੀ ਨੂੰ ਪੜ੍ਹਨ ਵਾਲੇ ਗੈਰ ਪੰਜਾਬੀ ਲੋਕ ਜਾਂ ਪੰਜਾਬੀ ਲੋਕ ਇੱਥੋਂ ਦੇ ਸੱਭਿਆਚਾਰ ਨੂੰ ਸਮਝਣ ਅਤੇ ਜਾਣਨ ਦੇ ਸਮਰੱਥ ਹੋ ਸਕਦੇ ਹਨ ਅਤੇ ਇੱਥੋਂ ਦੇ ਇਤਿਹਾਸ ਤੋਂ ਵੀ ਜਾਣੂ ਹੋ ਜਾਂਦੇ ਹਨ। ਦੂਜੀ ਭਾਸ਼ਾ ਦੇ ਤੌਰ 'ਤੇ ਪੰਜਾਬੀ ਭਾਸ਼ਾ ਨੂੰ ਜਾਣਨ ਜਾਂ ਸਮਝਣ ਵਾਲੇ ਲੋਕ ਆਤਮ ਨਿਰਭਰ ਹੋ ਸਕਦੇ ਹਨ। ਉਹਨਾਂ ਨੂੰ ਕਦਮ ਕਦਮ ਉੱਤੇ ਦੂਜੇ ਲੋਕਾਂ 'ਤੇ ਨਿਰਭਰ ਨਹੀਂ ਹੋਣਾ ਪਏਗਾ। ਸਰਕਾਰ ਵੱਲੋਂ ਮਿਲਦੀਆਂ ਸਹੂਲਤਾਂ ਅਤੇ ਲੋਕ ਭਲਾਈ ਵਾਲੀਆਂ ਸਕੀਮਾਂ ਤੋਂ ਛੇਤੀ ਜਾਣੂ ਹੋ ਸਕਣਗੇ ਅਤੇ ਇਸ ਦੀ ਪ੍ਰਾਪਤੀ ਦੇ ਹੱਕਦਾਰ ਬਣ ਜਾਣਗੇ। ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਵਜੋਂ ਪੜ੍ਹਨ ਵਾਲੇ ਗੈਰ ਪੰਜਾਬੀ ਲੋਕ ਵੀ ਇਸ ਭਾਸ਼ਾ ਨੂੰ ਸਿੱਖ ਕੇ ਇੱਥੋਂ ਦੇ ਪੰਜਾਬੀਆਂ ਨਾਲ ਨੇੜਤਾ ਮਹਿਸੂਸ ਕਰ ਸਕਣਗੇ। ਦੂਜੀ ਭਾਸ਼ਾ ਦੇ ਤੌਰ 'ਤੇ ਕਿਸੇ ਵੀ ਭਾਸ਼ਾ ਨੂੰ ਸਿੱਖਣ ਨਾਲ ਮਨੁੱਖ ਦੇ ਸਿੱਖਣ ਦੀ ਸਮਰੱਥਾ ਵੱਧਦੀ ਹੈ ਅਤੇ ਹੋਰ ਵੀ ਕਈ ਭਾਸ਼ਾਵਾਂ ਸਿੱਖ ਜਾਂਦਾ ਹੈ। ਇਸ ਪ੍ਰਕਾਰ ਭਾਵੇਂ ਪੰਜਾਬ ਤੋਂ ਬਾਹਰ ਰਹਿਣ ਵਾਲੇ ਵਿਅਕਤੀਆਂ ਲਈ ਪੰਜਾਬੀ ਨੂੰ ਦੂਜੀ ਭਾਸ਼ਾ ਦੇ ਤੌਰ 'ਤੇ ਪੜ੍ਹਨ ਸਮੇਂ ਸਮੱਸਿਆਵਾਂ ਆਉਂਦੀਆਂ ਹਨ, ਪਰ ਉਹਨਾਂ ਦੀ ਸ਼ਖਸੀਅਤ ਦਾ ਵਿਕਾਸ ਸਵੈ ਦਾ ਵਿਕਾਸ ਵੀ ਹੁੰਦਾ ਹੈ।
ਪੰਜਾਬ ਹੁਣ ਇਹ ਸੀ ਉੱਪਰ ਵਾਲੀਆਂ ਅਸੀਂ ਗੱਲਾਂ ਕੀਤੀਆਂ ਕਿ ਪੰਜਾਬੀ ਨੂੰ ਜੇ ਅਸੀਂ ਦੂਜੀ ਭਾਸ਼ਾ ਦੇ ਤੌਰ ਤੇ ਪੜ੍ਹੀਏ ਤੇ ਕੀ ਲਾਭ ਨੇ। ਹੁਣ ਮੈਂ ਪੜ੍ਹਨ ਲੱਗੀ ਹਾਂ ਕਿ ਜੇ ਪੰਜਾਬੀ ਨੂੰ ਅਸੀਂ ਦੂਜੀ ਭਾਸ਼ਾ ਦੇ ਤੌਰ ਤੇ ਪੜ੍ਹਦੇ ਹਾਂ ਤੇ ਕੀ ਮੁਸ਼ਕਲਾਂ ਨੇ। ਪਹਿਲੀ ਗੱਲ ਤਾਂ ਜਦੋਂ ਕੋਈ ਗੈਰ ਪੰਜਾਬੀ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਸਿੱਖਦਾ ਹੈ ਤਾਂ ਸਭ ਤੋਂ ਵੱਡੀ ਸਮੱਸਿਆ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹ ਪੰਜਾਬੀ ਧੁਨੀਆਂ ਤੋਂ ਜਾਣੂ ਨਹੀਂ ਹੁੰਦਾ, ਉਸ ਦਾ ਉਚਾਰਨ ਉਸ ਦੀ ਸਮੱਸਿਆ ਬਣ ਜਾਂਦਾ ਹੈ। ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਸਿੱਖਣ ਵਾਲੇ ਭਾਸ਼ਾ ਦੀ ਦੀਆਂ ਬੁਨਿਆਦੀ ਵਿਸ਼ੇਸ਼ਤਾਵਾਂ ਤੋਂ ਜਾਣੀ ਜਾਣੂ ਨਹੀਂ ਹੁੰਦੇ, ਜਿਸ ਨਾਲ ਭਾਸ਼ਾ ਸਿੱਖਣ 'ਚ ਸਮੱਸਿਆ ਆਉਂਦੀ। ਮੰਨ ਲਓ ਕੋਈ ਬਿਹਾਰ ਜਾਂ ਯੂਪੀ ਤੋਂ ਜਾਂ ਹੋਰ ਕਿਸੇ ਸਟੇਟ ਤੋਂ ਆਇਆ, ਉਹਨੂੰ ਸਾਡੀ ਊੜਾ ਐੜਾ ਸਮਝਣ 'ਚ ਹੀ ਟਾਈਮ ਲੱਗ ਜਾਣਾ, ਸਾਡੀਆਂ ਲਗਾ ਮਾਤਰਾ ਸਮਝਣ 'ਚ ਸਮਾਂ ਲੱਗੇਗਾ ਉਸਨੂੰ, ਜਿਸ ਕਰਕੇ ਪੰਜਾਬੀ ਸਿੱਖਣਾ ਉਹਦੇ ਲਈ ਸਮੱਸਿਆ ਬਣ ਜਾਏਗਾ। ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਪੜ੍ਹਦੇ ਸਮੇਂ ਇਸ ਨੂੰ ਪਹਿਲੀ ਭਾਸ਼ਾ ਦੀ ਵਿਧੀ ਨਾਲ ਨਹੀਂ ਸਿਖਾਇਆ ਜਾ ਸਕਦਾ, ਕਿਉਂਕਿ ਪਹਿਲੀ ਭਾਸ਼ਾ ਦੇ ਸਿੱਖਣ ਵਾਲਿਆਂ ਕੋਲ ਭਾਸ਼ਾ ਦਾ ਗਿਆਨ ਮੌਜੂਦ ਹੁੰਦਾ ਹੈ। ਦੂਜੀ ਭਾਸ਼ਾ ਨੂੰ ਸਿੱਖਣ ਸਮੇਂ ਉਸ ਦੀ ਵਿਆਕਰਨ ਨੂੰ ਸਮਝਣਾ ਜ਼ਰੂਰੀ ਹੁੰਦਾ ਹੈ। ਜੇਕਰ ਕਿਸੇ ਵਿਅਕਤੀ ਦੇ ਮਨ ਅੰਦਰ ਪਹਿਲਾਂ ਸਿੱਖੀ ਭਾਸ਼ਾ ਦਾ ਵਿਆਕਰਨ ਮੌਜੂਦ ਹੋਵੇਗਾ ਤਾਂ ਉਸ ਨੂੰ ਵਿਆਕਰਨ ਸਿੱਖਣ ਸਮੇਂ ਮੁਸ਼ਕਲਾਂ ਆ ਸਕਦੀਆਂ ਹਨ, ਕਿਉਂਕਿ ਉਸ ਦੇ ਦਿਮਾਗ 'ਚ ਪਹਿਲੀ ਭਾਸ਼ਾ ਦਾ ਵਿਆਕਰਨ ਪਿਆ ਹੁੰਦਾ ਹੈ। ਇਸ ਲਈ ਪੰਜਾਬੀ ਨੂੰ ਦੂਜੀ ਭਾਸ਼ਾ ਦੇ ਤੌਰ ਤੇ ਸਿੱਖਣ ਸਮੇਂ ਇਸ ਦੀ ਵਿਆਕਰਨ ਨੂੰ ਸਮਝਣਾ ਵੀ ਜ਼ਰੂਰੀ ਹੈ। ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਪੜ੍ਹਨ ਵਾਲਿਆਂ ਨੂੰ ਸ਼ਬਦ ਸਿੱਖਣ ਦੀ ਸਮੱਸਿਆ ਆ ਜਾਂਦੀ ਹੈ, ਕਿਉਂਕਿ ਹਰ ਭਾਸ਼ਾ ਦੇ ਸ਼ਬਦ ਵੱਖਰੀ ਬਣਤਰ ਦੇ ਹੁੰਦੇ ਹਨ। ਵਾਕ ਬਣਤਰ ਤੇ ਵਾਕ ਰਚਨਾ ਨੂੰ ਸਮਝਣਾ ਦੂਜੀ ਭਾਸ਼ਾ ਸਿੱਖਣ ਵਾਲਿਆਂ ਲਈ ਰੁਕਾਵਟ ਬਣਦਾ ਹੈ, ਕਿਉਂਕਿ ਹਰ ਭਾਸ਼ਾ ਦੇ ਵਾਕ ਵੱਖਰੀ ਕਿਸਮ ਦੇ ਹਨ। ਜਿਵੇਂ ਅੰਗਰੇਜ਼ੀ ਵਾਕ ਵਿੱਚ ਕਿਰਿਆ ਪਹਿਲਾਂ ਤੇ ਕਰਮ ਬਾਅਦ 'ਚ ਆਉਂਦਾ ਹੈ, ਪਰ ਪੰਜਾਬੀ 'ਚ ਕਰਮ ਪਹਿਲਾਂ ਤੇ ਕਿਰਿਆ ਬਾਅਦ 'ਚ। ਜਿਵੇਂ ਹੀ ਪਲੇਜ਼ ਫੁੱਟਬਾਲ, ਇਹਦੇ ਵਿੱਚ ਕਰਤਾ ਹੀ, ਪਲੇਜ਼ ਕਿਰਿਆ ਤੇ ਫੁੱਟਬਾਲ ਕਰਮ ਐਂਡ 'ਚ ਆਇਆ। ਪਰ ਪੰਜਾਬੀ 'ਚ ਕੀ ਆਏਗਾ? ਉਹ ਫੁੱਟਬਾਲ ਖੇਡਦਾ ਹੈ। ਇੱਥੇ ਕਰਮ ਪਹਿਲਾਂ ਆ ਗਿਆ ਤੇ ਕਿਰਿਆ ਬਾਅਦ ਵਿੱਚ ਆ ਗਈ। ਕਹਿਣ ਦਾ ਭਾਵ ਕਿ ਗ੍ਰਾਮਰ ਵੀ ਹਰ ਭਾਸ਼ਾ ਦਾ ਆਪਣਾ ਹੁੰਦਾ ਆ, ਜਿਸ ਕਰਕੇ ਪੰਜਾਬੀ ਨੂੰ ਦੂਜੀ ਭਾਸ਼ਾ ਦੇ ਤੌਰ ਤੇ ਸਿੱਖਣ ਵਾਲਿਆਂ ਨੂੰ ਇਸ ਦੀ ਗ੍ਰਾਮਰ ਨੂੰ ਸਮਝਣਾ ਮੁਸ਼ਕਲ ਹੋ ਜਾਂਦਾ ਹੈ। ਇਸ ਪ੍ਰਕਾਰ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦੇ ਤੌਰ ਤੇ ਮੁਕੰਮਲ ਤੌਰ ਤੇ ਪੜ੍ਹਨ ਵਿੱਚ ਵੀ ਸੰਪੂਰਨ ਸੰਤੁਸ਼ਟੀ ਨਹੀਂ ਤੇ ਦੂਜੀ ਭਾਸ਼ਾ ਦੇ ਤੌਰ ਤੇ ਪੜ੍ਹਨ ਦਾ ਜੋ ਮਹੱਤਵ ਹੈ ਉਹਦੇ ਵਿੱਚ ਵੀ ਬਹੁਤ ਸਾਰੀਆਂ ਰੁਕਾਵਟਾਂ ਹਨ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਪ੍ਰਸ਼ਨ ਸਮਝ ਆ ਗਿਆ ਹੋਵੇਗਾ। ਮੈਂ ਇਸ ਦੀ ਪੀਡੀਐਫ ਵੀ ਤੁਹਾਨੂੰ ਲਿੰਕ ਵਿੱਚ ਜਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਉਸ ਦਾ ਲਿੰਕ ਦੇ ਰਹੀ ਹਾਂ। ਤੁਸੀਂ ਵਧੇਰੇ ਜਾਣਕਾਰੀ ਲਈ ਪੀਡੀਐਫ ਦਾ ਵੀ ਪ੍ਰਯੋਗ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।